ਪੰਜਾਬ ਨਿਊਜ਼ ਪਚਾਸੀ। ਅੱਜ ਆਪਾਂ ਵਾਦੀ ਹਸਪੀਟਲ ਦੇ ਡਾਕਟਰ ਮੈਡਮ ਨਾਲ ਖੜੇ ਹਾਂ, ਜੋ ਕਿ ਗੋਡਿਆਂ ਦਾ ਇੱਥੇ ਪੈਲਸ ਵਿੱਚ ਜਾਣਕਾਰੀ ਦਿੱਤੀ ਜਾ ਰਹੀ ਹੈ। ਆਓ ਆਪਾਂ ਮੈਡਮ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹ ਰਹੇ ਇਸ ਬਾਰੇ। ਹਾਂਜੀ ਮੈਡਮ, ਕੀ ਨਾਮ?
ਮੇਰਾ ਡਾਕਟਰ ਸੋਨੀਆ ਵਾਦੀ ਜੀ।
ਮੈਡਮ, ਜੋ ਅੱਜ ਡਾਕਟਰ ਕੈਂਪ ਲਗਾਇਆ ਗਿਆ ਪੈਲਸ ਦੇ ਵਿੱਚ, ਜਾਣਕਾਰੀ ਦਿੱਤੀ ਜਾ ਰਹੀ ਹੈ, ਉਹਦੇ ਵਾਸਤੇ ਕੀ ਕਹਿਣਾ ਚਾਹ ਰਹੇ ਹੋ ਤੁਸੀਂ?
ਅ, ਅਸੀਂ ਰੋਬੋਟਿਕ ਨੀ ਤੇ ਹਿਪ ਰਿਪਲੇਸਮੈਂਟ ਬਾਰੇ ਜਾਣਕਾਰੀ ਦੇ ਰਹੇ ਹਾਂ। ਇਹ ਵਰਲਡ ਦਾ ਮੋਸਟ ਐਡਵਾਂਸਡ ਰੋਬੋਟ ਹੈ, ਜਿਸ ਨਾਲ ਗੋਡੇ ਅਤੇ ਹਿਪ ਬਦਲਿਆ ਜਾਏਗਾ।
ਮੈਡਮ, ਇਹਦੇ ਵਾਸਤੇ ਕੋਈ ਸਰੀਰ ਦੇ ਵਿੱਚ ਹਾਨੀਕਾਰਕ ਜਾਂ ਕੋਈ ਪ੍ਰੋਬਲਮ ਆ ਸਕਦੀ ਹੈ?
ਬਿਲਕੁਲ ਵੀ ਨਹੀਂ, ਬਲਕਿ ਜਿੰਨੇ ਵੀ ਹਾਈ ਰਿਸਕ ਕੇਸਿਸ ਹੈ, ਜਿਨ੍ਹਾਂ ਨੂੰ ਕੋਈ ਦਿਲ ਦੀ ਦਿੱਕਤ ਹੈ, ਸ਼ੂਗਰ ਹੈ ਜਾਂ ਫਿਰ ਕਿਸੇ ਹੋਰ ਅ, ਕਾਰਨ ਕਾਰਨ ਉਹਨਾਂ ਦੀ ਸਰਜਰੀ ਨਹੀਂ ਹੋ ਸਕਦੀ, ਰੋਬੋਟ ਨਾਲ ਅਸੀਂ ਇਹ ਕਰ ਸਕਦੇ ਹਾਂ ਸਰਜਰੀ, ਕਿਉਂਕਿ ਇਹਦੇ ਵਿੱਚ ਹਾਰਟ ਦਾ ਰਿਸਕ ਬਹੁਤ ਘੱਟ ਹੁੰਦਾ ਹੈ।
ਮੈਡਮ, ਇਹ ਪੰਜਾਬ ਦੇ ਵਿੱਚ ਪਹਿਲਾ ਹੀ ਰੋਬੋਟ ਤਕਨੀਕੀ ਲਿਆਂਦੀ ਗਈ ਹੈ?
ਹਾਂਜੀ, ਜਿਹੜਾ ਹੁਣ ਇਹ most advanced Smith and Nephew ਦਾ ਕੋਰੀ ਰੋਬੋਟ ਹੈ, ਇਹ ਸਭ ਤੋਂ ਫਸਟ ਰੋਬੋਟ ਹੈ।
ਤੇ ਮੈਡਮ, ਇਹਦੀ ਫੀਸ ਕਿੰਨੀ ਕੁ ਰੱਖੀ ਗਈ ਹੈ?
ਸਰ, ਫੀਸ ਜਿਹੜੀ ਡਿਪੈਂਡ ਕਰਦੀ ਹੈ ਕਿ ਕਿਹੜਾ ਇੰਪਲਾਂਟ ਆਪਾਂ ਸਿਲੈਕਟ ਕਰ ਰਹੇ ਹਾਂ। ਜਨਰਲੀ ਦੋ ਤੋਂ ਢਾਈ ਲੱਖ ਤੋਂ ਹੀ ਸ਼ੁਰੂ ਹੋ ਜਾਂਦਾ ਹੈ ਦੋਨੋਂ ਗੋਡਿਆਂ ਦਾ।
ਤੇ ਮੈਡਮ, ਇਹਦੇ ਵਿੱਚ ਜਿਵੇਂ ਅ, ਬਜ਼ੁਰਗਾਂ ਨੂੰ ਤੁਰਨ ਵਾਸਤੇ ਜਾਂ ਕੋਈ ਹਰ ਪ੍ਰੋਬਲਮ ਤਾਂ ਨਹੀਂ ਆ ਸਕਦੀ ਕਿਸੇ ਤਰ੍ਹਾਂ ਦੀ?
ਬਿਲਕੁਲ ਵੀ ਨਹੀਂ, ਬਲਕਿ ਰੋਬੋਟਿਕ ਨੀ ਰਿਪਲੇਸਮੈਂਟ ਦਾ ਫਾਇਦਾ ਹੀ ਇਹ ਹੈ ਕਿ ਇਹਦੇ ਵਿੱਚ ਬਿਲਕੁਲ ਪੇਨ ਨਹੀਂ ਹੈ, ਬਲੱਡ ਲਾਸ ਬਿਲਕੁਲ ਮਿਨੀਮਮ ਹੈ ਤੇ ਪੇਸ਼ੈਂਟ ਨੈਕਸਟ ਡੇ ਹੀ ਚੱਲਣਾ ਫਿਰਨਾ ਸਟਾਰਟ ਕਰ ਸਕਦਾ ਹੈ।
ਮੈਡਮ, ਇਹ ਹਸਪੀਟਲ ਐਡਰੈਸ ਕੀ ਹੈ ਪ੍ਰੋਪਰ ਜੀ?
ਸਰ, ਇਹ ਵਾਦੀ ਹਸਪੀਟਲ, ਜਿਹੜਾ ਕਿ ਪੈਂਤੀ ਸਾਲ ਤੋਂ ਸਰਵ ਕਰਦੇ ਅਸੀਂ ਆ ਰਹੇ ਹਾਂ, G T road opposite Patti road ਤੇ ਲੋਕੇਟਡ ਹੈ। Thank you.
ਇਹ ਸੀ ਮੈਡਮ ਹਸਪੀਟਲ ਦੇ ਡਾਕਟਰ, ਜੋ ਕਿ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਗੋਡਿਆਂ ਬਾਰੇ। ਆਓ ਆਪਾਂ ਅੱਗੇ ਹੋਰ ਨਵੀਂ ਤਾਜ਼ੀਆਂ ਖਬਰਾਂ ਲੈ ਕੇ ਆਉਂਦੇ ਹਾਂ।
ਡਾਕਟਰ ਮੀਤ ਕਮਲ ਸਿੰਘ ਵਾਦੀ ਹੈ। ਅਸੀਂ ਵਾਦੀ ਹਸਪੀਟਲ ਬਠਿੰਡਾ ਦੇ ਵਿੱਚੋਂ ਦੀ ਆਏ ਹਾਂ। ਅਸੀਂ ਅੱਜ ਇਨੋਗ੍ਰੇਸ਼ਨ ਕਰ ਰਹੇ ਹਾਂ ਦੋ ਚੀਜ਼ਾਂ ਦੀ, ਵਾਦੀ robotic knee and hip replacement system and ਵਾਦੀ ਆਈਵੀਐਫ। ਅਸੀਂ ਇਹ ਨਿਊ ਟੈਕਨੋਲੋਜੀ ਲੈ ਕੇ ਆਏ ਹਾਂ ਦੋਨੋਂ ਹੀ ਖੇਤਰਾਂ ਦੇ ਵਿੱਚ, ਜਿਹਦੇ ਵਿੱਚ ਅਸੀਂ ਰੋਬੋਟ ਦੇ ਨਾਲ ਚੂਲੇ ਅਤੇ ਗੋਡੇ ਬਦਲਦੇ ਹਾਂ। ਇਹ ਮੇਰੇ ਮੈਡਮ ਨੇ ਡਾਕਟਰ ਸੋਨੀਆ, ਇਹ ਆਪਣਾ ਲੇਜ਼ਰ ਦੇ ਨਾਲ ਆਈਵੀਐਫ ਟ੍ਰੀਟਮੈਂਟ ਕਰਦੇ ਹੈ, ਜਿਹੜਾ ਕਿ ਮੋਸਟ ਐਡਵਾਂਸਡ ਟੈਕਨੀਕ ਹੈਗੀ ਹੈ, ਜਿਸ ਨਾਲ ਅਸੀਂ more than ninety percent successful results ਦੇ ਰਹੇ ਹਾਂ।
ਮੁਬਾਰਕਾਂ ਜੀ।
ਹੁਣ ਆਪਾਂ ਸੋਚਦੇ ਹਾਂ ਕਿ ਪੁਰਾਣੀ ਟੈਕਨੀਕ ਨਾਲ ਜਦੋਂ ਗੋਡੇ ਬਦਲੇ ਹੀ ਜਾ ਰਹੇ ਸੀ ਤੇ ਫਿਰ ਰੋਬੋਟ ਦੀ ਕੀ ਲੋੜ ਹੈ? ਰੋਬੋਟ ਦੇ ਨਾਲ ਆਪਾਂ ਐਕਿਊਰੇਸੀ ਸੌ ਪਰਸੈਂਟ ਲੈ ਕੇ ਆਉਂਦੇ ਹਾਂ, ਜਿਸ ਦੇ ਵਿੱਚ ਘੱਟ ਖੂਨ ਦਾ ਵਹਾਅ ਹੋਣ ਕਰਕੇ, ਲੈਸ ਬਲੱਡ ਲਾਸ ਹੋਣ ਕਰਕੇ ਹਾਰਟ ਦਾ ਰਿਸਕ ਬਹੁਤ ਘੱਟ ਜਾਂਦਾ ਹੈ। ਚੀਰ ਫਾੜ ਬਹੁਤ ਜ਼ਿਆਦਾ ਨਹੀਂ ਕੀਤੀ ਜਾਂਦੀ। ਬਲੇਡਲੈਸ ਸਰਜਰੀ ਹੈ, ਜਿਹਦੇ ਨਾਲ ਪੋਸਟ ਆਪ ਰਿਕਵਰੀ, ਆਪਰੇਸ਼ਨ ਤੋਂ ਬਾਅਦ ਰਿਕਵਰੀ ਬਹੁਤ ਫਾਸਟ ਹੈ ਤੇ ਦਰਦਾਂ ਨਹੀਂ ਹੁੰਦੀਆਂ। ਇਸ ਚੀਜ਼ ਦੇ ਵਿੱਚ ਆਪਾਂ ਹਾਈ ਰਿਸਕ ਪੇਸ਼ੈਂਟਸ ਦੇ ਵਿੱਚ ਵੀ ਸਰਜਰੀ ਕਰ ਸਕਦੇ ਹਾਂ, ਜਿਹਦੇ ਵਿੱਚ ਕਹਿਣ ਦਾ ਮਤਲਬ ਜਿਹਨਾਂ ਦੀ ਉਮਰ ਜ਼ਿਆਦਾ ਹੈ ਜਾਂ ਜਿਨ੍ਹਾਂ ਦਾ ਹਾਰਟ ਦਾ ਰਿਸਕ ਹੈ, ਉਹਨਾਂ ਦੇ ਵਿੱਚ ਇਹ ਸਰਜਰੀ ਬਹੁਤ ਵਧੀਆ ਰਿਜ਼ਲਟਸ ਦਿੰਦੀ ਹੈ। ਜਿਨ੍ਹਾਂ ਨੂੰ ਬਾਕੀ ਹਸਪੀਟਲ ਦੇ ਵਿੱਚ ਮਨਾ ਕਰ ਦਿੱਤਾ ਜਾਂਦਾ ਹੈ, ਉਹ ਅਸੀਂ ਘੱਟ ਰਿਸਕ ਦੇ ਵਿੱਚ ਇਹ ਸਰਜਰੀ ਕਰ ਸਕਦੇ ਹਾਂ।
ਸਰ, ਇਹਦਾ ਖਰਚਾ ਕਿੰਨਾ ਕੁ ਹੈ ਜੀ ਇਹ?
ਜ਼ਿਆਦਾ ਕੋਸਟਲੀ ਨੇ ਡਾਕਟਰ ਸਾਹਿਬ?
ਸਰ, ਇਹ ਬਿਲਕੁਲ ਕੋਸਟਲੀ ਨਹੀਂ ਹੈ। ਅਸੀਂ ਇਨਫੈਕਟ ਹੁਣ ਇੱਕ ਓਪਨਿੰਗ ਸੈਰੇਮਨੀ ਤੇ ਆਪਣਾ ਇੱਕ ਆਫਰ ਹੈਗੀ ਹੈ, ਇੱਕ ਗੁਰੂ ਨਾਨਕ ਆਪਣੇ ਬ- ਅ, ਗੁਰਪੁਰਬ ਤੇ ਅਸੀਂ ਇੱਕ ਆਫਰ ਵੀ ਲਗਾਈ ਸੀਗੀ ਕਿ ਇਸ ਵਿੱਚ ਕੋਈ ਰੋਬੋਟਿਕ ਦੀ ਐਕਸਟਰਾ ਫੀਸ ਨਹੀਂ ਲਿੱਤੀ ਜਾਊਗੀ, ਕਿਉਂਕਿ ਇਹ ਬਾਹਰ ਕਿਸੇ ਵੀ ਹਸਪਤਾਲ 'ਚ ਤੁਸੀਂ ਕਰਵਾਉਂਦੇ ਹੋ, ਇੱਕ ਗੋਡੇ ਦਾ ਪੰਜਾਹ ਹਜ਼ਾਰ ਦਾ, ਦੋ ਗੋਡਿਆਂ ਦਾ ਲੱਖ ਤੱਕ ਦਾ ਖਰਚਾ ਹੋ ਜਾਂਦਾ ਹੈ ਐਕਸਟਰਾ ਬਾਕੀ ਆਪਰੇਸ਼ਨ ਤੋਂ ਇਲਾਵਾ, ਪਰ ਅਸੀਂ ਰੋਬੋਟਿਕ ਦੇ ਕੋਈ ਐਕਸਟਰਾ ਚਾਰजेस ਨਹੀਂ ਲੈ ਰਹੇ ਹਾਂ।
ਆਯੁਸ਼ਮਾਨ ਯੋਜਨਾ ਵੀ ਚੱਲ ਰਹੀ ਹੈ ਜੀ ਇਸ 'ਤੇ।
ਆਯੁਸ਼ਮਾਨ ਯੋਜਨਾ ਦੇ ਵਿੱਚ ਸਰਕਾਰ ਵੱਲੋਂ ਮਨਾਹੀ ਹੈ, ਗੋਡੇ ਚੂਲੇ ਨਹੀਂ ਬਦਲੇ। ਚੂਲਾ ਬਦਲਿਆ ਜਾਂਦਾ ਪੰਜਾਬ ਸਰਕਾਰ ਵਿੱਚ, ਗੋਡੇ ਨਹੀਂ ਬਦਲੇ ਜਾਂਦੇ ਹੈਗੇ।
ਡਾਕਟਰ ਸਾਹਿਬ, ਜਿਵੇਂ ਇਸ ਦਾ ਕੰਪੀਟੀਸ਼ਨ ਵੱਧ ਰਿਹਾ ਹੈ ਜੀ ਰੋਬੋਟ ਦਾ, ਤੇ ਇਹਦੇ ਨਾਲ ਹੋਰ ਆਪਾਂ ਕੀ ਕਹਿ ਸਕਦੇ ਹਾਂ ਵੀ ਜਿਹੜਾ ਮਰੀਜ਼ਾਂ ਨੂੰ ਐਕਸਟਰਾ ਜਿਹੜਾ ਰਾਹਤ ਮਿਲ ਸਕਦੀ ਹੈ?
ਸਰ, ਅ, ਦੋ ਚੀਜ਼ਾਂ ਜੀ। ਦੇਖੋ, ਇੱਕ ਤਾਂ ਰੋਬੋਟਿਕ ਇੰਡੀਅਨ ਆਉਂਦੇ ਨੇ, ਇੱਕ ਇੰਪੋਰਟਡ ਆਉਂਦੇ ਨੇ।
ਜੀ।
ਆਪਾਂ ਵਰਲਡ ਦਾ ਮੋਸਟ ਐਡਵਾਂਸਡ ਰੋਬੋਟ ਸਿਸਟਮ ਲੈ ਕੇ ਆਏ ਹਾਂ, U S A made Kori Smith and Nephew the, world the best company ਹੈ। ਐਂਡ ਰਾਹਤ ਇਸ ਇੱਦਾਂ ਮਿਲ ਰਹੀ ਹੈਗੀ ਕਿ ਅਸੀਂ ਇਸ ਤੇ ਕੋਈ ਐਕਸਟਰਾ ਚਾਰजेस ਤੁਹਾਡੇ ਤੋਂ ਨਹੀਂ ਲੈ ਰਹੇ ਹੈਗੇ। ਪੇਸ਼ੈਂਟ ਜੋ ਗੋਡੇ ਬਦਲਾਉਣ ਲਈ ਚਾਰजेस ਦੇ ਰਿਹਾ ਹੈਗਾ, ਉਸੇ ਚਾਰजेस ਦੇ ਵਿੱਚ ਹੀ ਸਰਜਰੀ ਹੋ ਰਹੀ ਹੈ। ਸਿੱਧਾ ਇੱਕ ਲੱਖ ਰੁਪਏ ਦਾ ਫਾਇਦਾ ਪੇਸ਼ੈਂਟ ਨੂੰ ਹੈਗਾ।
ਤੇ ਆਈਵੀਐਫ ਦਾ ਜਿਹੜਾ ਤੁਸੀਂ ਸ਼ੁਰੂਆਤ ਕਰ ਰਹੇ ਹੋ, ਉਹਦਾ ਕੀ ਹੈ?
ਆਈਵੀਐਫ ਵਿੱਚ ਅਸੀਂ ਬਾਂਝਪਨ।
ਅਸੀਂ ਅਸੀਂ ਬਹੁਤ ਪ੍ਰੋਗਰੈਸ ਕੀਤੀ। ਸਾਨੂੰ ਪਹਿਲੇ ਅਸੀਂ ਲੈਪਰੋਸਕੋਪਿਕ ਲੈ ਕੇ ਆਂਦੀ, ਨਾਈਨਟੀ ਥ੍ਰੀ 'ਚ ਲੈ ਕੇ ਆਂਦੀ, ਜਦ ਕਿ ਲੋਕ ਲੋਕੀ ਉਦੋਂ ਓਪਨ ਚੀਰੇ ਵਾਲੇ ਆਪਰੇਸ਼ਨ ਕਰਦੇ ਸੀ। ਅਸੀਂ ਦੂਰਬੀਨ ਆਪਰੇਸ਼ਨ ਸ਼ੁਰੂ ਕੀਤੇ, ਸਾਰੇ ਆਪਰੇਸ਼ਨ ਦੂਰਬੀਨ ਨਾਲ ਕੀਤੇ, ਕੀ ਹੋਲ ਸਰਜਰੀ ਕੀਤੀ, ਕਿਡਨੀ ਸਟੋਨਸ ਕੀਤੇ, ਅਪੈਂਡਿਕਸ, ਸਾਰਾ ਕੁਝ ਕੀਤਾ ਅਸੀਂ ਉਸ ਵੇਲੇ। ਅਤੇ ਉਹੀ ਹੁਣ ਦਾਤ ਜਿਹੜੀ ਹੈ, ਮਿਹਨਤ ਕਰਨ ਦੀ ਦਾਤ ਰੱਬ ਨੇ ਸਾਡੇ ਬੱਚਿਆਂ ਨੂੰ ਬਖਸ਼ੀ ਹੈ। ਹੁਣ ਇਹੀ ਨਵੀਂ ਟੈਕਨੋਲੋਜੀ ਨਾਲ ਇਹ ਆਪਰੇਸ਼ਨ ਸਾਡੇ ਹਸਪਤਾਲ ਨੂੰ ਹੋਰ ਅੱਗੇ ਲੈ ਕੇ ਜਾ ਰਹੇ ਹੈ, ਨਾਂ ਰੋਸ਼ਨ ਕਰ ਰਹੇ ਹੈ ਸਾਡਾ। ਹਾਲੇ ਕੁਛ ਸਾਲ ਹੀ ਹੋਇਆ, ਚਾਰ ਪੰਜ ਸਾਲ ਹੀ ਹੋਇਆ ਓਪਨ ਦੇ ਐਕਸਪੀਰੀਅੰਸ ਤੋਂ ਨਾਲ ਦੀ ਨਾਲ ਇਹਨਾਂ ਨੇ ਸ਼ੁਰੂ ਕਰਤਾ। ਇਹਨਾਂ ਦਾ ਬਹੁਤ ਅੱਛਾ ਤਜਰਬਾ ਰਿਹਾ ਓਪਨ ਦੇ ਵਿੱਚ। ਮੈਨੂੰ ਪੂਰੀ ਉਮੀਦ ਹੈ ਕਿ ਇਹ ਆਉਣ ਵਾਲੇ ਟਾਈਮ 'ਚ ਪੂਰੀ ਕਾਮਯਾਬੀ ਨਾਲ ਲ- ਆਪਣੀ ਰੋਬੋਟਿਕ ਨਾਲ ਆਈ ਵੀ ਐਫ ਨੂੰ ਬਹੁਤ ਅੱਗੇ ਲੈ ਕੇ ਜਾਣਗੇ।
ਡਾਕਟਰ ਸਾਹਿਬ, ਜੇ ਗੱਲ ਕਰੀਏ ਇਸ ਟੈਕਨੋਲੋਜੀ ਜਿਹੜੀ ਯੂਜ਼ ਹੋ ਰਹੀ ਹੈ, ਇਹ 'ਚ ਕੰਪੀਟੀਸ਼ਨ ਬੜਾ ਚੱਲ ਰਿਹਾ ਹੈਗਾ, ਤੁਸੀਂ ਐਕਸਟਰਾ ਕੀ ਕਰ ਰਹੇ ਹੈਗੇ ਹੋ?
ਅਸੀਂ ਜੋ ਸਾਇੰਟੀਫਿਕਲੀ ਟਰਸਟ ਨਾਲ ਕਰ ਰਹੇ ਸੀ, ਉਸ ਤਰ੍ਹਾਂ ਹੀ ਕਰ ਰਹੇ ਹਾਂ। ਬਾਕੀ ਰੱਬ ਦੀ ਮਰਜ਼ੀ ਸਾਰੀ। ਅਸੀਂ ਕੋਈ ਇਹ ਨਹੀਂ ਕਿਸੇ ਨੂੰ ਕੋਈ ਜ਼ਿਆਦਾ ਚਾਰਜ ਨਹੀਂ ਕਰਦੇ, ਕੁਛ ਨਹੀਂ ਕਰਦੇ। ਆਪਣੀ ਪੂਰੀ ਲਗਨ ਨਾਲ, ਮਿਹਨਤ ਨਾਲ, ਠੀਕ ਹੈ ਜੀ। ਅਸੀਂ ਇੰਟਰਨੈਸ਼ਨਲ ਸਟੈਂਡਰਡ ਦੇ ਹਿਸਾਬ ਨਾਲ ਚੱਲਦੇ ਹਾਂ ਅਸੀਂ, ਠੀਕ ਹੈ ਨਾ। ਸਾਨੂੰ ਉਹਦਾ ਕੰਪੀਟੀਸ਼ਨ ਦਾ ਕੋਈ ਮਤਲਬ ਨਹੀਂ, ਕੋਈ ਘੱਟ ਲਏ, ਵੱਧ ਲਏ, ਜੋ ਘੱਟ ਘੱਟ ਪੇਸ਼ੈਂਟ ਦੇ ਸਕਦਾ, ਅਸੀਂ ਉਸ ਨਾਲ ਕਰ ਲੈਂਦੇ ਹਾਂ।
ਠੀਕ ਹੈ ਡਾਕਟਰ ਸਾਹਿਬ।